Aam te Khas, ਇਹ ਹੈ ਇੱਕ ਲੋਕ ਕਹਾਣੀ ਜਿਹੜੀ ਮੈਂ ਤੁਹਾਨੂੰ ਅੱਜ ਸੁਣਾਉਣ ਜਾ ਰਿਹਾ ਹਾਂ। ਇੱਕ ਬਾਦਸ਼ਾਹ ਆਪਣੇ ਘੋੜਿਆਂ ਦੇ ਕਾਫਲੇ ਵਿੱਚ ਆਪ ਵੀ ਘੋੜੇ 'ਤੇ ਬੈਠਾ ਇੱਕ ਪਿੰਡ ਵਿੱਚੋਂ ਗੁਜ਼ਰ ਰਿਹਾ ਸੀ। ਇੱਕ ਕੱਚੀ ਫਿਰਨੀ 'ਤੇ ਕੁਝ ਗੁੱਜਰੀਆਂ, ਜਿਨ੍ਹਾਂ ਵਿੱਚ ਇੱਕ ਬਜ਼ੁਰਗ ਔਰਤ ਤੇ ਬਾਕੀ ਜਵਾਨ ਔਰਤਾਂ ਸਨ, ਸਿਰ 'ਤੇ ਦੁੱਧ ਦਹੀਂ ਦੇ ਮਟਕੇ ਚੁੱਕੀ ਜਾ ਰਹੀਆਂ ਸੀ। ਘੋੜਿਆਂ ਦੀ ਦਗੜ-ਦਗੜ, ਪੌੜਾਂ ਦਾ ਸ਼ੋਰ ਤੇ ਤੇਜ਼ ਹਵਾ ਨਾਲ ਉਹਨਾਂ ਸਾਰੀਆਂ ਦੇ ਸਿਰਾਂ ਤੋਂ ਦੁੱਧ ਦਹੀਂ ਨਾਲ ਭਰੇ ਕੱਚੀ ਮਿੱਟੀ ਦੇ ਮਟਕੇ ਥੱਲੇ ਜਾ ਪਏ। ਮਟਕਿਆਂ ਦੀਆਂ ਠੀਕਰੀਆਂ ਬਣ ਗਈਆਂ ਤੇ ਦੁੱਧ ਦਹੀਂ ਮਿੱਟੀ ਵਿੱਚ ਰਲ ਗਏ। ਮੁਟਿਆਰਾਂ ਥਾਵੇਂ ਬੈਠ ਕੇ ਰੋਣ ਲੱਗ ਪਈਆਂ। ਰਾਜਾ ਘੋੜੇ ਤੋਂ ਉਤਰਿਆ ਤੇ ਮੁਟਿਆਰਾਂ ਦੇ ਸਿਰ 'ਤੇ ਹੱਥ ਰੱਖਿਆ ਤੇ ਉਹਨਾਂ ਨੂੰ ਚਾਂਦੀ ਦੀਆਂ ਮੋਹਰਾਂ ਦਿੱਤੀਆਂ। ਜਦੋਂ ਰਾਜੇ ਦਾ ਧਿਆਨ ਬਜ਼ੁਰਗ ਗੁਜਰੀ ਵੱਲ ਗਿਆ ਤਾਂ ਉਸਨੇ ਵੇਖਿਆ ਉਹ ਇਕੱਲੀ ਹੀ ਹੱਸ ਰਹੀ ਸੀ। ਰਾਜੇ ਨੇ ਉਸ ਦੇ ਵੱਲ ਮੋਹਰਾਂ ਨਾਲ ਭਰੀ ਮੁੱਠ ਕੀਤੀ ਤਾਂ ਉਹ ਹੋਰ ਉੱਚੀ ਦੇਣੀ ਹੱਸ ਕੇ ਬੋਲੀ, ਕੀ ਹੋਇਆ ਜੇ ਚਾਰ ਸੇਰ ਦੁੱਧ ਡੁੱਲ੍ਹ ਗਿਆ, ਮੈਂ ਤੇਰੇ ਪੈਸੇ ਨਹੀਂ ਲਵਾਂਗੀ, ਇਹ ਵੀ ਕੋਈ ਵੱਡਾ ਨੁਕਸਾਨ ਹੈ? ਰਾਜੇ ਨੇ ਸਵਾਲ ਕੀਤਾ, ਬੀਬੀ ਤੂੰ ਇਕੱਲੀ ਹੀ ਕਿਉਂ ਹੱਸ ਰਹੀ ਹੈ? ਉਸਨੇ ਬੜੇ ਠਰਮੇ ਨਾਲ ਜਵਾਬ ਦਿੱਤਾ, ਖਾਸ ਗੱਲਾਂ ਆਮ ਲੋਕਾਂ ਨੂੰ ਨਹੀਂ ਦੱਸੀ ਦੀਆਂ। ਰਾਜਾ, ਬੀਬੀ ਮੈਂ ਆਮ ਲੋਕ ਨਹੀਂ, ਬਾਦਸ਼ਾਹ ਹਾਂ। ਮੇਰੀਆਂ ਨਜ਼ਰਾਂ ਵਿੱਚ ਤੂੰ ਖਾਸ ਨਹੀਂ, ਪਰ ਤੂੰ ਕਿਉਂ ਹੱਸ ਰਹੀ ਹੈ? ਉਹ ਕਹਿੰਦੀ, ਜ਼ਰੂਰ ਪੁੱਛਣਾ। ਰਾਜਾ ਕਹਿੰਦਾ, ਹਾਂ। ਤਾਂ ਫਿਰ ਆਮ ਬੰਦਿਆਂ ਵਾਂਗ ਸੁਣ। ਜਿਸ ਰਿਆਸਤ ਵਿੱਚ ਮੈਂ ਜਵਾਨ ਹੋਈ, ਉੱਥੇ ਦਾ ਬਾਦਸ਼ਾਹ ਬਹੁਤ ਕਮੀਨਾ ਸੀ। ਹਰ ਨਵ ਵਿਆਹੀ ਨੂੰ ਮੁਕਲਾਵੇ ਵਾਲੀ ਰਾਤ ਉਸ ਕੋਲ ਕੱਟਣੀ ਪੈਂਦੀ ਸੀ। ਪਰ ਮੇਰੇ ਪਤੀ ਨੇ ਸਾਡੇ ਵਿਆਹ ਦੀ ਭਿਣਕ ਵੀ ਰਾਜੇ ਨੂੰ ਪੈਣ ਨਹੀਂ ਦਿੱਤੀ। ਸਾਡੇ ਇੱਕ ਪੁੱਤਰ ਪੈਦਾ ਹੋਇਆ ਤੇ ਫਿਰ ਮੇਰਾ ਪਤੀ ਲਾਮ ਨੂੰ ਕਮਾਈਆਂ ਕਰਨ ਚਲੇ ਗਿਆ। ਪਿੱਛੋਂ ਬਾਦਸ਼ਾਹ ਤੱਕ ਮੇਰੇ ਹੁਸਨ ਦੀ ਖਬਰ ਪਹੁੰਚ ਗਈ। ਉਹਦੇ ਨੌਕਰ ਮੈਨੂੰ ਜਬਰੀ ਚੁੱਕ ਕੇ ਲੈ ਗਏ। ਮੈਂ ਇੱਕ ਸਧਾਰਨ ਔਰਤ ਬਾਦਸ਼ਾਹ ਦੀ ਰਖੇਲ ਬਣ ਗਈ। ਤੇ ਫਿਰ ਕਈ ਵਰ੍ਹੇ ਬੀਤ ਗਏ। ਮੇਰਾ ਪਤੀ ਕਈ ਵਰ੍ਹਿਆਂ ਪਿੱਛੋਂ ਕਮਾਈਆਂ ਕਰਕੇ ਮੁੜਿਆ। ਉਸ ਨੂੰ ਪਤਾ ਲੱਗਾ ਕਿ ਮੇਰਾ ਘਰ ਉੱਜੜ ਗਿਆ ਹੈ। ਕਿਸੇ ਤਰ੍ਹਾਂ ਉਸਨੇ ਮੇਰੇ ਨਾਲ ਰਾਬਤਾ ਕਾਇਮ ਕੀਤਾ ਤੇ ਮੈਨੂੰ ਪੁੱਛਿਆ, ਜੇ ਤਾਂ ਤੂੰ ਆਪਣੀ ਮਰਜ਼ੀ ਨਾਲ ਆਈ ਹੈ ਤਾਂ ਠੀਕ, ਜੇ ਬਾਦਸ਼ਾਹ ਜਬਰੀ ਚੁੱਕ ਕੇ ਲਿਆਇਆ ਤਾਂ ਦੱਸ, ਮੈਂ ਕੋਈ ਹੀਲਾ ਕਰਾਂਗਾ। ਤਾਂ ਮੈਂ ਕਿਹਾ, ਰੱਬ ਦਿਆ ਬੰਦਿਆ, ਰੱਬ ਦੇ ਵਾਸਤੇ ਮੈਨੂੰ ਲੈ ਚੱਲ, ਮੈਂ ਇੱਥੇ ਇੱਕ ਦਿਨ ਵੀ ਹੋਰ ਰਹਿਣਾ ਨਹੀਂ ਚਾਹੁੰਦੀ। ਫਿਰ ਮੈਂ ਉਹਨੂੰ ਦੱਸਿਆ ਕਿ ਬਾਦਸ਼ਾਹ ਹਰ ਮੰਗਲਵਾਰ ਦੀ ਰਾਤ ਇੱਕ ਪਹਾੜੀ ਜੰਗਲ ਦੀ ਕਿਸੇ ਇਕਾਂਤ ਥਾਂ 'ਤੇ ਗੁਜ਼ਾਰਦਾ ਹੈ।
ਮੈਂ ਉਹਦੇ ਨਾਲ ਹੁੰਦੀ ਹਾਂ, ਤੇ ਸਾਰਾ ਪਤਾ ਟਿਕਾਣਾ ਦੱਸ ਦਿੱਤਾ। ਮੇਰਾ ਪਤੀ ਇੱਕ ਰਾਤ ਪਹਿਲਾਂ ਹੀ ਉਸ ਥਾਂ 'ਤੇ ਲੁਕ ਗਿਆ। ਅੱਧੀ ਰਾਤ ਜਦੋਂ ਬਾਦਸ਼ਾਹ ਘੂਕ ਸੁੱਤਾ ਪਿਆ ਸੀ, ਪਹਿਰੇਦਾਰ ਵੀ ਸੌਂ ਰਹੇ ਸੀ, ਮੇਰਾ ਪਤੀ ਆਇਆ ਤੇ ਉਸਨੇ ਤੇਜ਼ ਧਾਰ ਹਥਿਆਰ ਨਾਲ ਬਾਦਸ਼ਾਹ ਦੀ ਧੌਣ ਧੜ ਤੋਂ ਅਲੱਗ ਕਰ ਦਿੱਤੀ। ਸਾਨੂੰ ਪਤਾ ਸੀ ਕਿ ਬਾਦਸ਼ਾਹ ਨੂੰ ਮਾਰਨ ਦਾ ਹਰਜਾਨਾ ਕੀ ਹੋਵੇਗਾ। ਫਿਰ ਅਸੀਂ ਰਾਤ ਦੇ ਘੁੱਪ ਹਨੇਰੇ ਵਿੱਚ ਜੰਗਲ ਦੀ ਘੁੰਮਣ ਘੇਰੀ ਵਿੱਚ ਫਸ ਗਏ। ਅਗਲੀ ਆਫਤ ਇਹ ਪਈ ਕਿ ਇੱਕ ਨਾਗ, ਜੋ ਕਿ ਫਨ ਫੈਲਾ ਕੇ ਫੁੰਕਾਰੇ ਮਾਰ ਰਿਹਾ ਸੀ, ਨੇ ਸਾਡਾ ਰਾਹ ਘੇਰ ਲਿਆ। ਮੇਰੇ ਪਤੀ ਨੇ ਕਿਹਾ, ਤੂੰ ਅੱਗੇ ਨਿਕਲ, ਇਹਨੂੰ ਮੈਂ ਦੇਖਦਾ। ਮੇਰੀਆਂ ਅੱਖਾਂ ਸਾਹਮਣੇ ਨਾਗ ਨੇ ਉਸ ਨੂੰ ਇੱਕ ਵਾਰ ਨਹੀਂ ਸਗੋਂ ਕਈ ਵਾਰ ਡੱਸਿਆ ਤੇ ਉਹ ਅੱਖਾਂ ਮੀਚ ਗਿਆ। ਕੱਲੀ ਜਿੰਦੜੀ ਜੰਗਲ ਦੇ ਰਾਹ 'ਤੇ ਮਾਮਲੇ ਭਾਰੀ ਪੈਣੇ ਸੀ। ਦਿਨ ਚੜ੍ਹਿਆ ਤਾਂ ਡਾਕੂਆਂ ਨੇ ਮੈਨੂੰ ਘੇਰ ਲਿਆ। ਮੇਰਾ ਹੁਸਨ ਵੇਖ ਕੇ ਉਹ ਵੀ ਹੋਸ਼ ਗਵਾ ਬੈਠੇ। ਇੱਕ ਆਖੇ, ਮੈਂ ਤੈਨੂੰ ਲੈ ਕੇ ਜਾਵਾਂਗਾ, ਦੂਜਾ ਕਹੇ, ਐਡੀ ਸੋਹਣੀ ਤੂੰ, ਇਹ ਮੇਰੀ ਬਣੇਗੀ, ਤੇ ਫਿਰ ਤੀਜਾ, ਚੌਥਾ, ਸਾਰੇ ਦਾਅਵੇਦਾਰ ਬਣ ਗਏ। ਝਗੜਾ ਸੁਣ ਕੇ ਉਹਨਾਂ ਦਾ ਸਰਦਾਰ ਆਣ ਟਪਕਿਆ ਤੇ ਉਹ ਕਿੱਲ ਕੇ ਬੋਲਿਆ, ਨਹੀਂ, ਇਸ ਪਰੀ ਨੂੰ ਕੋਈ ਨਹੀਂ ਲੈ ਜਾਵੇਗਾ। ਡਾਕੂਆਂ ਵਾਲਾ ਕੰਮ ਕਰਦੇ ਹਾਂ, ਇਹਦਾ ਮੁੱਲ ਵੱਟਾਂਗੇ। ਤੇ ਉਹਨਾਂ ਨੇ ਫੇਰ ਬੜੇ ਮਹਿੰਗੇ ਭਾਅ ਮੈਨੂੰ ਕੋਠੇ 'ਤੇ ਵੇਚ ਦਿੱਤਾ। ਮੈਂ ਵੇਸਵਾ ਬਣ ਗਈ ਤੇ ਫੁੱਲਾਂ ਤੋਂ ਮਲੂਕ ਜਿੰਦੜੀ ਹਵਸੀ ਮਰਦ ਨੇ ਨੋਚ-ਨੋਚ ਕੇ ਖਾ ਲਈ। ਸਿਤਮ ਜ਼ਰੀਫੀ ਦੀ ਹੱਦ ਇੱਥੇ ਵੀ ਨਹੀਂ ਮੁੱਕੀ। ਇੱਕ ਰਾਤ ਜੋ ਗਾਹਕ ਬਣ ਕੇ ਆਪਣੀ ਹਵਸ ਮਿਟਾ ਕੇ ਗਿਆ, ਉਹਨੇ ਧਰਤੀ ਤੇ ਅਸਮਾਨ ਕੰਬਣ ਲਾ ਤੇ। ਉਹ ਮੇਰਾ ਉਹੀ ਪੁੱਤਰ ਸੀ ਜਿਸ ਨੂੰ ਮੈਂ ਚਾਰ ਵਰ੍ਹਿਆਂ ਦੇ ਨੂੰ ਇਕੱਲਾ ਛੱਡ ਕੇ ਆਈ ਸੀ। ਮੈਂ ਤਾਂ ਉਸ ਨੂੰ ਨੈਣ ਨਕਸ਼ ਤੇ ਹੱਥਾਂ ਪੈਰਾਂ ਤੋਂ ਪਛਾਣ ਲਿਆ ਸੀ। ਇਹ ਇੰਨਾ ਸੋਹਣਾ ਬੁਰਾ ਕਰਮ ਕਰਨ ਵਾਲਾ ਹੈ ਤਾਂ ਮੇਰਾ ਪੁੱਤ ਹੀ, ਪਰ ਉਹਨੂੰ ਦੱਸਦੀ ਕਿਵੇਂ ਕਿ ਮਾਂ ਤੇਰੀ ਬੇਸਵਾ ਕਿਹਨੇ ਬਣਾਈ ਹੈ। ਇਹ ਦੁੱਖ ਤਾਂ ਅੰਦਰ ਜਰ ਲਿਆ, ਪਰ ਦੂਜਾ ਪੁੱਤ ਦਾ ਭਾਰ ਜਰਿਆ ਨਾ ਗਿਆ। ਨਾਸੂਰ ਬਣ ਕੇ ਕੋਹ ਕੋਹ ਮਾਰਨ ਲੱਗਾ। ਧਰਤੀ 'ਤੇ ਪਾਪ ਨਹੀਂ, ਮਹਾਂ ਪਾਪ ਦਾ ਸਿਖਰ ਸੀ। ਇੱਕ ਦਿਨ ਫੈਸਲਾ ਕੀਤਾ ਕਿ ਆਪਣੇ ਆਪ ਨੂੰ ਹੱਥੀਂ ਚਿਖਾ ਵਿੱਚ ਚੁਣ ਕੇ ਲਾਂਬੂ ਲਾ ਲੈਣ ਨਾਲ ਮਨ ਸ਼ਾਂਤ ਹੋ ਸਕਦਾ। ਕੋਠੇ ਤੋਂ ਭੱਜ ਕੇ ਇੱਕ ਸਮੁੰਦਰ ਕਿਨਾਰੇ ਚਲੀ ਗਈ। ਲੱਕੜਾਂ ਇਕੱਠੀਆਂ ਕੀਤੀਆਂ ਤੇ ਉਹਨਾਂ ਵਿੱਚ ਆਪਣੇ ਆਪ ਨੂੰ ਚਿਣ ਲਿਆ। ਉੱਪਰ ਵਾਲੇ ਅੱਗੇ ਫਰਿਆਦ ਕੀਤੀ, ਹੱਥ ਜੋੜੇ, ਜੇ ਤੂੰ ਸੱਚਾ ਹੈ ਤਾਂ ਮੁੜ ਕੇ ਇਸ ਜਾਮੇ 'ਚ ਫੇਰ ਨਾ ਕਦੇ ਭੇਜੀਂ।
ਹਾਲੇ ਮੈਂ ਤੀਲੀ ਲਾਹਣ ਹੀ ਲੱਗੀ ਸੀ ਕਿ ਐਡੀ ਜ਼ੋਰ ਦੀ ਤੂਫਾਨ ਆਇਆ, ਸਣੇ ਲੱਕੜਾਂ ਦੇ ਮੈਂ ਸਮੁੰਦਰ ਵਿੱਚ ਜਾ ਡਿੱਗੀ। ਲੱਗਿਆ ਕਿ ਹੁਣ ਛੁਟਕਾਰਾ ਮਿਲ ਜਾਏਗਾ। ਜਿਹਦੇ ਮੂਹਰੇ ਮੈਂ ਤਰਲੇ ਕਰਦੀ ਸੀ, ਉਹ ਮੌਤ ਫਿਰ ਕੰਨੀ ਖਿਸਕਾ ਗਈ। ਘਾਟ 'ਤੇ ਕੱਪੜੇ ਧੋਂਦੇ ਧੋਬੀਆਂ ਨੇ ਵੇਖਿਆ ਕਿ ਸੱਸੀ ਵਾਂਗ ਕੋਈ ਰੁੜ੍ਹਿਆ ਆਉਂਦਾ। ਉਹਨਾਂ ਨੇ ਛਾਲਾਂ ਮਾਰੀਆਂ, ਮੈਨੂੰ ਅੱਧਮੋਈ ਨੂੰ ਬਾਹਰ ਕੱਢ ਲਿਆ। ਘੜੇ 'ਤੇ ਪੁੱਠਾ ਪਾ ਕੇ ਪੇਟ ਵਿਚਲਾ ਪਾਣੀ ਨਿਕਲਿਆ ਤਾਂ ਮੈਨੂੰ ਸੁਰਤ ਆ ਗਈ। ਧੋਬੀ ਆਪਸ ਵਿੱਚ ਪਹਿਲਾਂ ਹੀ ਫੈਸਲਾ ਕਰ ਚੁੱਕੇ ਸੀ। ਉਹਨਾਂ ਦਾ ਵਾਰਤਾਲਾਪ ਕੀ ਸੀ? ਕੋਈ ਆਖੇ ਬੜੀ ਸੋਹਣੀ ਐ, ਗੁੱਜਰੀ ਲੱਗਦੀ ਐ, ਇੰਦਰ ਦਰਬਾਰ ਵਿੱਚੋਂ ਕੋਈ ਭੱਜੀ ਲੱਗਦੀ ਐ, ਪਤਾ ਨਹੀਂ ਕਿਹੜੇ ਦੁੱਖਾਂ ਕਰਕੇ ਸਮੁੰਦਰ ਵਿੱਚ ਛਾਲ ਮਾਰਤੀ। ਤੇ ਤੇ ਆਖਰੀ ਤ ਤਜਵੀਜ਼ ਕਿਆ ਕਮਾਲ ਸੀ। ਕਹਿਣ ਲੱਗਾ, ਗੁੱਜਰ ਦੀ ਤੀਵੀਂ ਮਰ ਗਈ ਐ, ਵਿਚਾਰਾ ਇਕੱਲਾ ਆ, ਉਹਨੂੰ ਦੇ ਆਉਂਦੇ ਹਾਂ ਲਿਜਾ ਕੇ, ਸਾਲ ਭਰ ਦੁੱਧ ਹੀ ਮੁਫਤ ਲਵਾਂਗੇ। ਤੇ ਮੈਂ ਇਹ ਤਾਂ ਨਹੀਂ ਦੱਸਣਾ ਕਿ ਮੈਂ ਕੌਣ ਸੀ, ਪਰ ਫਿਰ ਮੈਂ ਗੁੱਜਰੀ ਜ਼ਰੂਰ ਬਣ ਗਈ। ਪਿਛਲੇ ਸਾਲ ਗੁੱਜਰ ਵੀ ਚਾਲੇ ਪਾ ਗਿਆ। ਤੇ ਕੰਨ ਲਾ ਕੇ ਦਰਦ ਦਾ ਮਹਾਭਾਰਤ ਸੁਣਨ ਵਾਲੇ ਰਾਜੇ ਦੇ ਹੱਥੋਂ ਘੋੜੇ ਦੀ ਲਗਾਮ ਖਿੱਚ ਕੇ ਗੁੱਜਰੀ ਬੋਲੀ, ਤੂੰ ਦੱਸ, ਮਟਕਾ ਤੇ ਦੁੱਧ ਗਿਆ ਤਾਂ ਕੀ ਹੋਇਆ, ਮੇਰਾ ਬਚਿਆ ਹੀ ਪਹਿਲਾਂ ਕੀ ਹੈ? ਤੇ ਤੈਨੂੰ ਲੱਗਦਾ ਨਹੀਂ ਤੂੰ ਆਮ ਬੰਦਾ ਹੀ ਐ, ਖਾਸ ਤਾਂ ਮੈਂ ਆ। ਤੇ ਇਸ ਨੂੰ ਲਿਖਿਆ ਹੈ ਜੀ ਐਸ ਅਸ਼ੋਕ ਭੌਰਾ ਜੀ ਨੇ।